ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਸੋ ਬਰਕਤ ਵੀਡੀਓ ਵਿੱਚ ਕਵਲ ਦੀ ਮੰਮੀ ਨੇ ਕਿਵੇਂ ਸਫਾਇਆ ਕੀਤਾ ਪੈਸਿਆਂ ਦਾ ਤੇ ਕਵਲ ਦੇ ਡੈਡੀ ਨੂੰ ਸੱਚਾਈ ਪਤਾ ਲੱਗਣ ਤੇ ਕੀ ਹੋਇਆ, ਸੋ ਗੱਲ ਕਰਾਂਗੇ ਇਸ ਵੀਡੀਓ ਵਿੱਚ। ਜਿਵੇਂ ਕਿ ਬਰਕਤ ਵੀਡੀਓ ਵਿੱਚ ਜਦੋਂ ਕਿ ਇਹ ਸਾਰਾ ਕੁਝ, ਮਤਲਬ ਵੀ ਕਵਲ ਨੇ ਸਾਰੇ ਪੈਸੇ 50,000 ਰੁਪਇਆ ਆਪਣੀ ਮੰਮੀ ਨੂੰ ਫੜਾਇਆ ਹੁੰਦਾ ਏ ਤੇ ਉਸਦੀ ਮੰਮੀ ਕਿਵੇਂ ਉਹ ਪੈਸੇ ਲੁਕਾ ਲੈਂਦੀ ਆ ਤੇ ਉਹ ਸੋਚਦੀ ਆ ਕਿ ਕਿਸੇ ਨੂੰ ਸ਼ਾਇਦ ਨਹੀਂ ਪਤਾ ਚੱਲਣਾ ਕਿ ਮੈਂ ਪੈਸੇ ਸਾਈਡ ਤੇ ਰੱਖ ਰਹੀ ਆ। ਪਰ ਇਹ ਸੱਚਾਈ ਜਲਦੀ ਹੀ ਸਾਹਮਣੇ ਆ ਜਾਂਦੀ ਆ, ਕਿਉਂਕਿ ਜਦ ਕਵਲ ਤੇ ਉਸਦੇ ਡੈਡੀ ਜਾਂਦੇ ਨੇ ਕਿਸੇ ਦੇ ਪੈਸੇ ਦੇਣ ਲਈ, ਕਿਉਂਕਿ ਉਹਨਾਂ ਨੇ ਉਹਨਾਂ ਕੋਲੋਂ ਮੱਝ ਖਰੀਦੀ ਹੁੰਦੀ ਆ ਤੇ ਉਹ ਕਰਾਰ ਦੇ ਪੱਕੇ ਹੋਣ ਕਰਕੇ ਕਵਲ ਦੇ ਡੈਡੀ ਉਸ ਟਾਈਮ ਤੇ ਪਹੁੰਚ ਜਾਂਦੇ ਨੇ ਪੈਸੇ ਦੇਣ ਤੇ ਕਵਲ ਪੈਸੇ ਫੜ ਕੇ ਲੈ ਜਾਂਦਾ ਏ ਬਿਨਾਂ ਗਿਣਨ ਤੋਂ। ਉਸਦੀ ਮੰਮੀ ਦਾ ਫੇਸ ਉਸ ਟਾਈਮ ਡਰਿਆ ਹੋਇਆ ਹੁੰਦਾ ਏ, ਕਿਉਂਕਿ ਉਸਨੂੰ ਤਾਂ ਪਤਾ ਹੁੰਦਾ ਏ ਕਿ ਪੈਸੇ ਘੱਟ ਨੇ, ਪਰ ਫਿਰ ਵੀ ਉਹ ਸੱਚ ਨਹੀਂ ਦੱਸਦੀ। ਇਸ ਕਰਕੇ ਕਵਲ ਤੇ ਉਸਦੇ ਡੈਡੀ ਉੱਥੇ ਜਾ ਕੇ ਝੂਠੇ ਪੈ ਜਾਂਦੇ ਨੇ। ਜਦ ਕਵਲ ਤੇ ਉਸਦੇ ਡੈਡੀ ਉੱਥੇ ਪੈਸੇ ਦਿੰਦੇ ਨੇ ਤੇ ਪੈਸੇ ਘੱਟ ਨਿਕਲਦੇ ਨੇ, ਕਿਉਂਕਿ 50,000 ਰੁਪਏ ਵਿੱਚੋਂ 38,000 ਨਿਕਲਦਾ ਹੈ ਤੇ 12,000 ਰੁਪਈਆ ਕਿੱਧਰ ਜਾਂਦਾ? ਸੋ ਇਹ ਸਾਰਾ ਕੁਝ ਕਵਲ ਤੇ ਉਸਦਾ ਡੈਡੀ ਚੁੱਪ ਕਰਕੇ ਸੋਚਣ ਲੱਗ ਜਾਂਦੇ ਨੇ। ਕਵਲ ਦਾ ਡੈਡੀ ਕਵਲ ਨੂੰ ਗੁੱਸੇ ਵੀ ਹੁੰਦਾ ਹੈ ਕਿ ਤੂੰ ਘਰੋਂ ਪੈਸੇ ਗਿਣ ਕੇ ਕਿਉਂ ਨਹੀਂ ਲੈ ਕੇ ਆਇਆ, ਪਰ ਕਵਲ ਤਾਂ ਇਹ ਕਹਿੰਦਾ ਹੈ ਕਿ ਮੈਂ ਤਾਂ ਮੰਮੀ ਨੂੰ 50 ਦਾ 50,000 ਫੜਾਇਆ ਸੀ ਤੇ ਫਿਰ ਇਹ ਪੈਸੇ ਕਿੱਥੇ ਜਾ ਸਕਦੇ ਆ? ਤੇ ਹੁਣ ਜਦ ਘਰ ਆ ਕੇ ਉਹ ਉਸਦੀ ਮੰਮੀ ਨੂੰ ਪੁੱਛਦੇ ਨੇ ਤੇ ਉਸਦੀ ਮੰਮੀ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦਿੰਦੀ, ਕਿਉਂਕਿ ਉਹ ਸਾਰੇ ਪੈਸੇ ਪ੍ਰੀਤ ਵਾਸਤੇ ਇਕੱਠੇ ਕਰ ਰਹੀ ਆ। ਪ੍ਰੀਤ ਜੋ ਮੰਗਦੀ ਆ, ਉਹ ਆਪਣੀ ਧੀ ਨੂੰ ਉਸੇ ਵੇਲੇ ਸਾਰਾ ਕੁਝ ਲੈ ਕੇ ਦਿੰਦੀ ਆ। ਜਿਵੇਂ ਕਿ ਵਿੱਕੀ ਨੇ ਹੁਣ ਅਲਮਾਰੀ ਦੀ ਡਿਮਾਂਡ ਕਰ ਦਿੱਤੀ, ਕਿੰਨੀਆਂ ਚਲਾਕੀਆਂ ਦੇ ਨਾਲ ਸਾਰਾ ਕੁਝ ਮੰਗੀ ਜਾ ਰਹੇ ਆ। ਸੋ ਵਿੱਕੀ ਨੇ ਹੁਣ ਇਹ ਸੋਚਿਆ ਹੋਇਆ ਹੈ ਕਿ ਪ੍ਰੀਤ ਨੂੰ ਪਿੱਛੇ ਲਾ ਕੇ ਕਿਉਂ ਨਾ ਅਲਮਾਰੀ ਲਈ ਜਾਵੇ, ਕਿਉਂਕਿ ਵਿੱਕੀ ਦੀ ਮੰਮੀ ਉਸ ਨੂੰ ਪੱਟੀਆਂ ਪੜ੍ਹਾ ਦਿੰਦੀ ਆ ਕਿ ਤੂੰ ਆਪਣੀ ਸੱਸ ਨੂੰ ਪਿੱਛੇ ਲਾ ਕੇ ਰੱਖ, ਤੇ ਪ੍ਰੀਤ ਨੂੰ ਵੀ ਇਹ ਕਹਿੰਦੀ ਆ ਕਿ ਆਪਣੀ ਮੰਮੀ ਤੇਰੀ ਬਹੁਤ ਚੰਗੀ ਹੈ ਤੇ ਉਹ ਸਾਰਾ ਕੁਝ ਪ੍ਰੀਤ ਦੇ ਥਰੂ ਹੀ ਕਰਾਉਂਦੀ ਆ। ਤੇ ਉਹ ਵਿੱਕੀ ਨੂੰ ਇਹ ਵੀ ਸਮਝਾ ਦਿੰਦੀ ਆ ਕਿ ਆਪਣੀ ਪ੍ਰੀਤ ਨੂੰ ਇਸ ਤਰੀਕੇ ਨਾਲ ਗੱਲ ਕਰੀਂ ਕਿ ਉਸਨੂੰ ਪਤਾ ਨਾ ਲੱਗੇ ਤੇ ਉਸਦੀ ਮੰਮੀ ਦੀਆਂ ਤਾਰੀਫਾਂ ਕਰੀ ਜਾਈਂ। ਸੋ ਵਿੱਕੀ ਨੂੰ ਇਹ ਪਤਾ ਹੈ ਕਿ ਉਸਦੀ ਸੱਸ ਉਸਦੇ ਹੱਥ ਵਿੱਚ ਆ ਤੇ ਬਾਕੀ ਜੀ ਉਸਦੇ ਹੱਥ ਵਿੱਚ ਨਹੀਂ ਹੈਗੇ। ਇਸ ਕਰਕੇ ਉਹ ਪ੍ਰੀਤ ਨੂੰ ਇਹ ਕਹਿੰਦਾ ਹੈ ਕਿ ਤੂੰ ਸਿਰਫ ਆਪਣੀ ਮੰਮੀ ਨਾਲ ਹੀ ਗੱਲ ਕਰੀਂ, ਹੋਰ ਕਿਸੇ ਨਾਲ ਗੱਲ ਨਾ ਕਰੀਂ। ਤੇ ਪ੍ਰੀਤ ਦੀ ਮੰਮੀ ਵੀ ਚੋਰੀ ਪ੍ਰੀਤ ਨਾਲ ਗੱਲਾਂ ਕਰਦੀ ਆ ਤੇ ਉਸਨੂੰ ਸਾਰਾ ਕੁਝ ਦੇਣ ਲਈ ਤਿਆਰ ਰਹਿੰਦੀ ਆ। ਸੋ ਜਦ ਅਲਮਾਰੀ ਮੰਗੀ ਜਾਂਦੀ ਆ ਤਾਂ ਪ੍ਰੀਤ ਦੀ ਮੰਮੀ ਸਾਰੇ ਪੈਸੇ ਸਾਈਡ ਤੇ ਰੱਖ ਲੈਂਦੀ ਆ ਕਿ ਘਰਦਿਆਂ ਨੂੰ ਨਾ ਪਤਾ ਚੱਲੇ। ਪਰ ਜਦ ਇਹ ਸਾਰੀ ਸੱਚਾਈ ਸਾਹਮਣੇ ਆਉਂਦੀ ਆ ਤੇ ਪ੍ਰੀਤ ਦੀ ਮੰਮੀ ਉਸੇ ਵੇਲੇ ਮੁੱਕਰ ਜਾਂਦੀ ਆ ਤੇ ਸੱਚ ਨੂੰ ਨਹੀਂ ਮੰਨਦੀ ਤੇ ਉਹਦੇ ਵਿੱਚ ਇਲਜ਼ਾਮ ਸੰਦੀਪ ਤੇ ਵੀ ਲੱਗਣ ਲੱਗ ਜਾਂਦਾ ਹੈ, ਜਿਸ ਕਰਕੇ ਇਹਨਾਂ ਦੇ ਘਰ ਵੱਡਾ ਕਲੇਸ਼ ਪੈ ਜਾਂਦਾ ਹੈ।